ਦੁਕਾਨ ਦਾ ਜੀ ਗੁਰੂ ਤੇਗ ਬਹਾਦਰ ਫਰਨੀਚਰ ਹੈ ਜੀ ਨਾਮ।
ਅੱਜ ਕਿਸਾਨ ਯੂਨੀਅਨ ਨੇ ਪ੍ਰੋਟੈਸਟ ਕੀਤਾ, ਕਿਸ ਗੱਲ ਦਾ ਕੀਤਾ?
ਇਹ ਜੀ ਮਤਲਬ ਆਪਣੇ ਲੋਨ ਲੈਤਾ ਸੀ, ਏਯੂ ਸਮਾਲ ਬੈਂਕ ਹੈ ਜੀ ਪ੍ਰਾਈਵੇਟ, ਸੰਗਰੂਰ ਬ੍ਰਾਂਚ ਹੈ ਜੀ। ਮਤਲਬ 15 ਲੱਖ ਦਾ ਅਸੀਂ ਲੋਨ ਲਿੱਤਾ ਜੀ ਉਹਨਾਂ ਤੋਂ ਜੀ 2020 ਦੇ ਵਿੱਚ, ਤੇ ਉਹ ਕਿਸ਼ਤਾਂ ਰਾਹੀਂ ਅਸੀਂ ਮਤਲਬ 11 ਲੱਖ ਦੇ ਕਰੀਬ ਭਰ ਚੁੱਕੇ ਹਾਂ ਜੀ। ਤੇ ਅਸੀਂ ਉਹਨਾਂ ਨੂੰ ਮਤਲਬ ਉਹਨਾਂ ਤੱਕ ਪਹੁੰਚ ਕੀਤੀ ਸੀ, ਬੈਂਕ ਵਾਲਿਆਂ ਤੱਕ, ਮੁਲਾਜ਼ਮਾਂ ਤੱਕ, ਉਹਨਾਂ ਦੇ ਮਤਲਬ ਮੈਨੇਜਰ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਦੇ ਘਰ ਵੀ ਜਾ ਕੇ ਆਏ ਜੀ। ਉਹਨਾਂ ਨੂੰ ਮਿੰਨਤਾਂ ਤਰਲੇ ਕੀਤੇ ਵੀ ਸਾਡਾ ਮਤਲਬ ਕੋਈ ਹੱਲ ਕਰ ਦਿਓ, ਵੀ ਸਾਨੂੰ ਸੈਟਲਮੈਂਟ ਦਾ ਕੋਈ ਦੱਸ ਦਿਓ ਹੱਲ। ਉਹਨਾਂ ਨੇ ਮਤਲਬ ਸਾਡੇ ਫੋਨ ਚੱਕਣੇ ਬੰਦ ਕਰਤੇ ਜੀ। ਸਾਡੇ ਕੋਲੇ ਵਕੀਲ ਭੇਜਿਆ ਉਦੋਂ ਬਾਅਦ ਸਿੱਧੇ ਹੀ, ਕੋਈ ਸਾਡੇ ਕੁਰਕੀ ਵਾਲਾ ਕੋਈ ਕੁਛ ਨਹੀਂ ਮਤਲਬ ਸਾਨੂੰ ਦੱਸਿਆ ਗਿਆ। ਸਾਡੇ ਕੋਲੇ ਸਿੱਧੀ ਵਾਰੰਟ ਕਬਜ਼ੇ ਦੇ ਨੋਟਿਸ ਭੇਜੇ ਗਏ ਨੇ ਜੀ। ਮਤਲਬ ਹੁਣ ਮਤਲਬ 11 ਲੱਖ ਭਰ ਚੁੱਕਿਆ ਜੀ, 15 ਲੱਖ ਦਾ ਲੋਨ ਸੀ, 17.5 ਲੱਖ ਦੇ ਕਰੀਬ ਸਾਥੋਂ ਹੋਰ ਮੰਗ ਰਹੇ ਨੇ ਹੁਣ ਉਹ ਜੀ, ਜੋ ਕਿ ਅਸੀਂ ਮਤਲਬ ਦੇਣ ਦੇ ਸਮਰੱਥ ਨਹੀਂ ਹੈਗੇ ਇਸ ਟਾਈਮ। ਮਤਲਬ ਕੰਮ ਦਾ ਬਹੁਤ ਜ਼ਿਆਦਾ ਮੰਦਾ ਪੈ ਰਿਹਾ ਜੀ, ਮਤਲਬ ਘਰ ਦਾ ਖਰਚਾ ਚਲਾਉਣਾ ਵੀ ਮਤਲਬ ਔਖਾ ਹੋ ਰਿਹਾ ਸਾਨੂੰ। ਇਸ ਕਰਕੇ ਮਤਲਬ ਸਾਨੂੰ ਉਗਰਾਹਾਂ ਗਰੁੱਪ ਤੱਕ ਪਹੁੰਚ ਕਰਨੀ ਪਈ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸ਼ਰਮਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪ੍ਰਧਾਨ ਲਹਿਰਾ।
ਸਰਬਜੀਤ, ਅੱਜ ਕਿੱਥੇ ਧਰਨਾ ਲਾਇਆ, ਕਿਉਂ ਲਾਇਆ, ਰੀਜ਼ਨ ਕੀ ਹੈਗਾ, ਸਾਰੀ ਜਾਣਕਾਰੀ।
ਅੱਜ ਜਿਹੜਾ ਇਹ ਧਰਨਾ ਲਾਇਆ ਜੀ, ਅਸੀਂ ਲਹਿਰੇ ਗਾਗੇ ਵਾਰਡ ਨੰਬਰ 10 ਦੇ ਵਿੱਚ ਫਰਨੀਚਰ ਮਾਰਕੀਟ ਆ, ਇਹਨਾਂ ਦਾ ਵਾਰੰਟ ਕਬਜ਼ਾ ਹੈ ਦੁਕਾਨ ਦਾ ਜੀ। ਏਯੂ ਸਮਾਲ ਬੈਂਕ ਤੋਂ ਲੋਨ ਲਿਆ ਸੀ ਇਹਨਾਂ ਨੇ। ਇਹ ਮਤਲਬ ਕਿ ਜਿਹੜਾ ਲੋਨ ਹੈਗਾ 2020 ਦੇ ਵਿੱਚ 15 ਲੱਖ ਰੁਪਇਆ ਲੋਨ ਲਿਆ ਸੀ ਇਹਨਾਂ ਨੇ, ਜਿਹਦੇ ਵਿੱਚੋਂ ਇਹ 11 ਲੱਖ ਰੁਪਇਆ ਭਰ ਚੁੱਕੇ ਨੇਗੇ। ਤੇ ਕੰਮ ਦੇ ਵਿੱਚ ਮੰਦਾ ਨਾਲ ਲਾ ਲਓ ਕਾਰੋਬਾਰ ਠੱਪ ਹੁੰਦੇ ਜਾ ਰਹੇ ਨੇ ਦਿਨ ਪਰ ਦਿਨ। ਕਿਤੇ ਨਾ ਕਿਤੇ ਇਹਨਾਂ ਤੋਂ ਕਿਸ਼ਤਾਂ ਟੁੱਟ ਗਈਆਂ ਉਹਦੀਆਂ ਕਿ ਟੁੱਟ ਗਈਆਂ। ਬੈਂਕ ਨੇ ਇਹਨਾਂ ਨਾਲ ਸੈਟਲਮੈਂਟ ਕਰਨ ਦੀ ਬਜਾਏ ਉਲਟਾ ਇਹਨਾਂ ਤੋਂ ਜਿਹੜੀ ਵਾਰੰਟ ਕਬਜ਼ਾ ਭੇਜਤਾ, ਜਿਹੜੀ ਉਸ 15 ਲੱਖ ਰੁਪਏ ਦਾ ਜਿਹੜੀ 11 ਲੱਖ ਦੇ ਭਰਤਾ, ਸਾਡੇ ਹਿਸਾਬ ਨਾਲ ਤਾਂ 4 ਲੱਖ ਰੁਪਇਆ ਬੈਂਕ ਦਾ ਰਹਿੰਦਾ ਹੈਗਾ, ਪਰ ਜਿਹੜਾ ਬੈਂਕ ਨੇ ਇਹਨਾਂ ਨੂੰ ਸੰਮਣ ਭੇਜਿਆ ਹੈਗਾ 17 ਲੱਖ ਰੁਪਇਆ ਜਿਹੜੀ ਬੈਂਕ ਹੋਰ ਕੱਢੀ ਖੜਾ ਇਹਨਾਂ ਕਣੀ। ਸੈਟਲਮੈਂਟ ਕਰਨ ਦੀ ਬਜਾਏ ਜਿਹੜੀ ਬੈਂਕ ਨੇ ਇਹਨਾਂ ਦੀ ਦੁਕਾਨ ਦਾ ਵਾਰੰਟ ਕਬਜ਼ਾ ਲਿਆਂਦਾ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ ਸ਼ਹਿਰਾਂ ਦੇ ਵਿੱਚ ਪ੍ਰਾਪਰਟੀਆਂ ਦੇ ਭਾਅ ਤੇਜ਼ ਹੋ ਰਹੇ ਨੇ, ਕਰੋੜ ਰੁਪਏ ਦੀ ਮਾੜੀ ਤੋਂ ਮਾੜੀ ਦੁਕਾਨ ਹੋ ਰਹੀ ਹੈ। ਜਿਹੜੀ ਇਹ ਮਤਲਬ ਨਹੀਂ ਹੈਗਾ ਬੈਂਕ ਦਾ ਵੀ ਇਹਨਾਂ ਦਾ 17 ਲੱਖ ਰੁਪਇਆ ਭਰਾਉਣਾ, ਇਹਨਾਂ ਦੀ ਪ੍ਰਾਪਰਟੀ ਤੇ ਜਿਹੜੀ ਅੱਖ ਕਰੀ ਹੋਈ ਹੈਗੀ, ਜਿਹੜੀ ਇਹਨਾਂ ਦੀ ਪ੍ਰਾਪਰਟੀ ਹੜੱਪਣ ਦੇ ਚੱਕਰ 'ਚ ਉਹਨਾਂ ਨੇ ਇਹ ਵਾਰੰਟ ਕਬਜ਼ਾ ਫੌਰੀ ਤੌਰ ਤੇ ਜਿਹੜੀ ਇਹਨਾਂ ਨੂੰ ਥੋਪਿਆ ਹੈਗਾ।
ਅੱਜ ਕਿਉਂ ਧਰਨਾ ਲਾਇਆ ਅੱਜ ਵਾਰੰਟ ਕਬਜ਼ੇ ਦਾ ਟਾਈਮ?
ਅੱਜ ਅਸੀਂ ਇਸ ਵਾਰੰਟ ਕਬਜ਼ੇ ਨੂੰ ਰੋਕਣ ਵਾਸਤੇ ਧਰਨਾ ਲਾਇਆ। ਸਾਡਾ ਇੱਕ ਨਾਅਰਾ ਹੈ, ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਅਸੀਂ ਆਪਦੀ ਜਥੇਬੰਦੀ ਦੀ ਨੀਤੀ ਪਾਲਿਸੀ ਦੇ ਉੱਤੇ ਖੜ੍ਹ ਕੇ ਇਹ ਆਪਦਾ ਕੰਮ ਕਰਾਂਗੇ ਬੜੀ ਇਮਾਨਦਾਰੀ ਨਾਲ, ਤੇ ਅੱਗੇ ਉਹਨਾਂ ਨੇ ਆਪਦਾ ਕੰਮ ਕਰਨਾ ਹੈ, ਅਸੀਂ ਨੇ ਆਪਦਾ ਕਰਨਾ।
ਅੱਜ ਸੰਕੇਤਕ ਧਰਨਾ
ਅੱਜ ਇਹ ਸਾਰੇ ਦਿਨ ਦਾ ਜੀ, ਸੰਕੇਤਕ ਨਹੀਂ ਹੈਗਾ।
ਜੇ ਕੱਲ੍ਹ ਨੂੰ ਫੇਰ ਕਬਜ਼ਾ ਲੈਣ ਆਉਂਦੇ ਆ?
ਕੋਈ ਗੱਲ ਨਹੀਂ, ਫਿਰ ਅਸੀਂ ਤਿਆਰ ਪਰ ਤਿਆਰ ਖੜ੍ਹੇ ਹਾਂ ਜੀ, ਅਸੀਂ ਉਹਦੀ ਉਡੀਕ ਕਰਾਂਗੇ।